ਆਪਾਂ ਇੱਥੇ ਦੋ ਆਈਟਮਾਂ ਕਰਾਈਆਂ, ਇੱਕ ਟੋਸਟ ਤੇ ਇੱਕ ਪਨੀਰ ਦੇ ਪਕੌੜੇ। ਤੁਸੀਂ ਸਟਫਿੰਗ ਚੈੱਕ ਕਰ ਸਕਦੇ ਹੋ ਇਹਦੇ ਅੰਦਰ। ਆਪਣੇ ਛੋਲੇ ਸਮੋਸੇ ਰੈਡੀ ਨੇ ਤੇ ਖਾਣੇ ਆ ਤੇ ਤੁਹਾਨੂੰ ਦੱਸ। ਹਾਂਜੀ, ਕੀ ਖਿਆਲ ਨੇ?
ਯਾਰ, ਬਹੁਤ ਵਧੀਆ ਟੇਸਟ ਹੈ ਯਾਰ ਇਹਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਨਵੇਂ ਦਿਨ ਅਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲੇ ਆ ਫੂਡ ਵਲੋਗਿੰਗ ਕਰਨ ਤੇ ਅੱਜ ਅਸੀਂ ਦੇਖਾਂਗੇ ਲੁਧਿਆਣੇ ਦੀਆਂ ਮਸ਼ਹੂਰ ਖਾਣ ਪੀਣ ਵਾਲੀਆਂ ਜਗ੍ਹਾਵਾਂ ਤੇ ਤੁਹਾਨੂੰ ਦਿਖਾਉਂਦੇ ਆ। ਆ ਸਾਡੀ ਸੜਕ ਹਾਲੇ ਤੱਕ ਤਾਂ ਬਣਾਈ ਨਹੀਂ ਇਹਨਾਂ ਨੇ, ਇਹ ਮੈਨੂੰ ਲੱਗਦਾ ਬਣਨੀ ਵੀ ਨਹੀਂ, ਵੋਟਾਂ ਤੋਂ ਬਾਅਦ ਹੀ ਬਣੂਗੀ ਹੁਣ। ਤੇ ਚੱਲਦੇ ਆ ਤੇ ਤੁਹਾਨੂੰ ਮਿਲਦੇ ਆ। ਪੁਲਿਸ ਵਾਲੇ ਖੜੇ ਤਾਂ ਹੈਗੇ ਆ ਪਰ ਟ੍ਰੈਫਿਕ ਨਹੀਂ ਘਟਾਉਂਦੇ ਇੱਥੇ। ਚਲਾਨ ਕੱਟਣ ਲੱਗੇ ਸਭ ਤੋਂ ਅੱਗੇ ਆ ਜਾਂਦੇ ਆ। ਆਹ ਗਿੱਲਾਂ ਵਾਲੀ ਨਹਿਰ ਆ ਜੀ ਇਹ ਆਪਣੇ ਪੰਜਾਬ ਦੀ।
ਜੋ ਮੁਰਮੁਰ ਯਾਦ ਆਉਂਦਾ ਪੰਜਾਬ ਦਾ ਨਾਹਰ।
ਆ ਜਿਹੜੀ ਰੋਡ ਤੁਸੀਂ ਦੇਖ ਰਹੇ ਹੋ, ਇਹ ਸਿੱਧਾ ਮਲੇਰਕੋਟਲੇ ਵੱਲ ਜਾਂਦੀ ਆ, ਆਲਮਗੀਰ ਸਾਹਿਬ ਵੱਲ। ਤੇ ਹੁਣ ਆਪਾਂ ਇੱਧਰ ਨੂੰ ਮੁੜ ਕੇ ਗਿੱਲ ਚੌਂਕ ਵਾਲੀ ਸਾਈਡ, ਤੇ ਆਪਾਂ ਹੁਣ ਗਿੱਲ ਚੌਂਕ ਜਾਵਾਂਗੇ, ਪਹਿਲਾਂ ਸਾਈਕਲ ਮਾਰਕੀਟ, ਫਿਰ ਉੱਥੇ ਜਾ ਕੇ ਦੇਖਦੇ ਹਾਂ ਕੀ ਖਾਂਦੇ ਪੀਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਇੱਧਰ ਰੇਹੜੀਆਂ ਚੈੱਕ ਕਰ ਸਕਦੇ ਹੋ ਤੁਸੀਂ। ਬਸ ਫਰੂਟ ਹੀ ਫਰੂਟ ਆ ਸਾਰੇ ਪਾਸੇ। ਆ ਜਿਹੜੇ ਲੁਧਿਆਣੇ ਅੱਧੇ ਰਿਸ਼ਤੇਦਾਰ ਇੱਥੋਂ ਹੀ ਲੈ ਕੇ ਜਾਂਦੇ ਆ। ਗਰਮੀ ਕਰਕੇ ਦੋ ਰੁਮਾਲ ਬੰਨਣੇ ਹੀ ਪੈਂਦੇ ਆ, ਟੈਨਿੰਗ ਹੋ ਜਾਂਦੀ ਹੈ, ਨਹੀਂ ਤਾਂ ਫਿਰ ਬਹੁਤ ਜ਼ਰੂਰੀ ਆ। ਆ ITI college. ਆ ਜਿਹੜਾ ਤੁਸੀਂ ਸਿਨੇਮਾ ਦੇਖ ਰਹੇ ਹੋ, ਇਹ ਅਰੋੜਾ ਪੈਲਸ ਆ ਮੇਨ। ਇੱਥੇ ਪੁਰਾਣੇ ਟਾਈਮ ਤੋਂ ਫਿਲਮਾਂ ਲੱਗਦੀਆਂ ਹੁੰਦੀਆਂ, ਅੱਜ ਕੱਲ੍ਹ ਤਾਂ ਇਹ ਬੰਦ ਆ। ਤੇ ਆ ਆ ਗਿਆ ਜੀ ਮੇਨ ਅਰੋੜਾ ਪੈਲਸ ਮੰਦਿਰ ਤੇ ਸਾਹਮਣੇ ਲਾਈਟਾਂ। ਹਾਂਜੀ, ਦੇਖ ਸਕਦੇ ਹੋ ਤੁਸੀਂ।
ਤੇ ਕੇਕ ਬਹੁਤ ਮਸ਼ਹੂਰ ਆ, ਕਿਸੇ ਦਿਨ ਲੁਧਿਆਣੇ 'ਚ ਕੱਲੀ ਕੱਲੀ ਚੀਜ਼ ਦਿਖਾਉਣ ਵਾਲੀ ਆ, ਹਨਾ ਵੀਰੇ? ਬਿਲਕੁਲ। ਆ ਉਹ ਜਗ੍ਹਾ ਜਿੱਥੋਂ ਬੱਸਾਂ ਮਿਲਦੀਆਂ ਨੇ ਲੁਧਿਆਣੇ 'ਚ, ਤੇ ਮੇਨ ਤੁਸੀਂ ਦੇਖ ਸਕਦੇ ਹੋ ਪੁਲ ਦੇ ਥੱਲੇ, ਤੇ ਰਾਤ ਨੂੰ ਇੱਥੇ ਇੱਕ ਚਿਕਨ ਵਾਲਾ ਵੀ ਖੜਦਾ ਵਾ ਇੱਥੇ ਕਰਕੇ, ਤੇ ਉਹ ਸਿਰਫ ਰਾਤ ਨੂੰ ਹੀ ਖੜਦਾ ਵਾ, ਲੱਕੀ ਚਿਕਨ ਪਤਾ ਨਹੀਂ ਕੀ ਕਰਕੇ। ਜਿਹੜੇ ਨਾਨ ਵੈਜ ਆ ਉਹ ਇੱਥੋਂ ਖਾ ਸਕਦੇ ਆ। ਹੁਣ ਆਪਾਂ ਚੱਲੇ ਵਿਸ਼ਵਕਰਮਾ ਚੌਂਕ ਵੱਲ, ਸਾਈਕਲ ਮਾਰਕੀਟ। ਆ ਜਿਹੜੀਆਂ ਤੁਸੀਂ ਸਾਰੀਆਂ ਦੁਕਾਨਾਂ ਦੇਖ ਰਹੇ ਹੋ, ਇਹ ਮੇਨ ਦੀਆਂ ਵਾ। ਜਿਵੇਂ ਮੱਕੜ ਮਿਲ ਸਟੋਰ ਹੈ, ਇੱਥੋਂ ਆਪਾਂ ਆਪਣੇ ਜਿੰਮ ਦੀਆਂ ਤਾਰਾਂ ਜਾਂ ਹੋਰ ਨਟ ਬੋਲਟ ਵਗੈਰਾ ਲੈ ਕੇ ਜਾਂਦੇ ਆ। ਉਧਰ ਇੱਕ ਪੰਜਾਬ ਟਰੇਡਰਸ ਕਰਕੇ ਨਾਮ ਆ, ਉਹਦੇ ਤੋਂ ਵੀ ਬੜਾ ਸਮਾਨ ਜਾਂਦਾ। ਤੇ ਮੇਨ ਇੱਥੇ ਸਾਰਾ ਹੁਣ ਇੰਡਸਟਰੀ ਏਰੀਆ ਸ਼ੁਰੂ ਹੋ ਗਿਆ। ਕਲਸੀਆਂ ਵਾਲੀ ਗਲੀ ਦੇਖ ਸਕਦੇ ਹੋ ਤੁਸੀਂ, ਸਾਰੀ ਫੈਕਟਰੀਆਂ ਫੈਕਟਰੀਆਂ ਇਹਦੇ ਅੰਦਰ। ਨੌਲੇਜ ਤਾਂ ਮੈਨੂੰ ਇੰਨੀ ਆ ਵੀ ਮੈਂ ਤੁਹਾਨੂੰ ਸਾਰਾ ਕੁਝ ਇੱਦਾਂ ਹੀ ਦੱਸ ਦਵਾਂ। ਆ ਜਿਹੜੀ ਤੁਸੀਂ ਪਾਣੀ ਵਾਲੀ ਟੈਂਕੀ ਦੇਖ ਰਹੇ ਹੋ ਨਾ, ਬਸ ਦੇਖੋ ਫਿਰ, ਹੋਰ ਮੈਂ ਕੀ ਦੱਸਾਂ, ਇਹ ਚ ਪਾਣੀ ਹੋਊਗਾ।
अच्छा, हमको सिखा रिया है। अच्छा।
ਆਹ ਸਭ ਤੋਂ ਸਸਤਾ ਢਾਬਾ ਹਾਈਜੈਨਿਕ, ਇਹਦੀ ਰੋਟੀ ਵੀ ਸਵਾਦ ਤੇ ਸਾਰਾ ਕੁਝ ਵਧੀਆ। ਆਪਾਂ ਪਹੁੰਚ ਗਏ ਸਾਈਕਲ ਮਾਰਕੀਟ, ਤੇ ਸਾਈਕਲ ਮਾਰਕੀਟ 'ਚ ਸਭ ਤੋਂ ਮਸ਼ਹੂਰ ਖਾਣ ਪੀਣ ਦੀ ਦੁਕਾਨ ਹੈਗੀ ਆ ਪੰਨਾ ਸਿੰਘ ਪਕੌੜੇ ਵਾਲਾ, ਜਿਹੜਾ ਤੁਸੀਂ ਇੱਥੋਂ ਦੇਖ ਸਕਦੇ ਹੋ ਬੋਰਡ। ਇਹਦੇ 24 ਘੰਟੇ ਰਸ਼ ਹੀ ਲੱਗਾ ਰਹਿੰਦਾ ਵਾ। ਤੇ ਅੱਜ ਆਪਾਂ ਇਹਦੇ ਪਕੌੜੇ ਟਰਾਈ ਕਰਦੇ ਆ ਤੇ ਤੁਹਾਨੂੰ ਦੱਸਦੇ ਆ ਕੀ ਰੇਟ ਆ, ਕਿਵੇਂ ਆ, ਖਾਣ ਪੀਣ ਦਾ ਟੇਸਟ ਕਿੱਦਾਂ। ਸੋ ਪਹੁੰਚ ਗਏ ਤੇ ਤੁਹਾਨੂੰ ਮਿਲਦੇ ਆ ਹੁਣ। ਬਿੱਲ ਕਟਾ ਲਿਆ, ਪਕੌੜੇ ਤਿਆਰ ਹੋ ਰਹੇ ਆ ਤੱਤੇ ਤੱਤੇ, ਤਾਜ਼ੇ ਤਾਜ਼ੇ ਮਤਲਬ। ਤੇ ਇਧਰਲੀ ਸਾਈਡ ਕਾਊਂਟਰ ਹੈ, ਇੱਥੇ ਪਰਚੀ ਦੇਣੀ ਆ। ਆ ਬਾਈ ਬੜੀ ਪਰਚੀ। ਆਪਣਾ ਆਰਡਰ ਆ ਗਿਆ ਤੇ ਹੁਣ ਚਟਨੀ ਪਵਾਉਣੀ ਆ, ਚਟਨੀ।
ਆਪਾਂ ਇੱਥੇ ਦੋ ਆਈਟਮਾਂ ਕਰਾਈਆਂ, ਇੱਕ ਟੋਸਟ ਤੇ ਇੱਕ ਪਨੀਰ ਦੇ ਪਕੌੜੇ। ਖਾਂਦੇ ਆ ਤੇ ਤੁਹਾਨੂੰ ਦੱਸਦੇ ਆ ਟੇਸਟ। ਮਸ਼ਹੂਰ ਏ ਵੈਸੇ ਇਹਨਾਂ ਦੀ ਚਟਨੀ ਤੇ ਪਨੀਰ ਦੇ ਪਕੌੜਿਆਂ ਕਰਕੇ ਹੀ ਆ। ਤੁਸੀਂ ਰਸ਼ ਦੇਖ ਸਕਦੇ ਹੋ, ਇੱਥੇ 24 ਘੰਟੇ ਹੁੰਦਾ। ਕਿਵੇਂ ਆ? ਪਾਸ ਆ? ਟੋਸਟ ਵੀ ਸਵਾਦ ਆ। ਸੋ ਆਪਾਂ ਖਾਂਦੇ ਆ ਤੇ ਤੁਹਾਨੂੰ ਮਿਲਦੇ ਆ ਅੱਗੇ। ਸਵਾਦ ਆ ਤੇ ਜਰੂਰ ਆਇਓ ਇੱਥੇ, ਟਰਾਈ ਕਰਿਓ, ਬਹੁਤ ਸਵਾਦ ਆ। ਇਹਨਾਂ ਦੀ ਚਟਨੀ ਬਹੁਤ ਵਧੀਆ ਵਾ, ਇਮਲੀ ਦੀ ਤੇ ਹਰੀ ਚਟਨੀ ਮਿਕਸ ਕਰਕੇ ਟੇਸਟ ਵਧੀਆ ਬਣਦਾ। ਸੋ ਆਪਾਂ ਖਾਂਦੇ ਆ ਤੇ ਤੁਹਾਨੂੰ ਮਿਲਦੇ ਆ। ਤੁਸੀਂ ਸਟਫਿੰਗ ਚੈੱਕ ਕਰ ਸਕਦੇ ਹੋ, ਇਹਦੇ ਅੰਦਰ ਪਨੀਰ ਪੂਰਾ ਫੋਮ ਵਰਗਾ ਵਾ ਤੇ ਨਾਲ ਇਹਦੇ ਹਰੀ ਚਟਨੀ ਭਰੀ ਹੋਈ ਆ। ਸੋ ਇਹਦੇ ਨਾਲ ਬਹੁਤ ਸਵਾਦ ਟੇਸਟ ਬਣਦਾ ਹੈ, ਤਾਂ ਕਰਕੇ ਇੱਥੋਂ ਦੇ ਮਸ਼ਹੂਰ ਪਕੌੜੇ ਆ। ਤੇ ਜਿਵੇਂ ਕਿ ਆਪਾਂ ਟੋਸਟ ਵੀ ਖਾ ਚੁੱਕੇ ਆ, ਹੁਣ ਇਹ ਟੇਸਟ ਕਰਦੇ ਆ। ਫਿਲਹਾਲ ਤਾਂ ਵੈਸੇ ਸਵਾਦ ਹੀ ਹੋਊਗਾ। ਚਲੋ ਠੀਕ ਆ, ਸਵਾਦ ਆ। ਖਾਂਦੇ ਖਾਂਦੇ ਬਾਈ ਨੂੰ ਪਸੀਨਾ ਆ ਗਿਆ। ਭਾਜੀ ਬੇਨਤੀ ਆ ਤੁਹਾਨੂੰ, ਬਹੁਤ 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 ਬੇਨਤੀ ਆ ਵੀ ਇੱਥੇ ਏਸੀ ਲਵਾ ਦਿਓ, ਬੜਾ ਔਖਾ ਹੋ ਜਾਂਦਾ ਵਾ ਸਾਰਿਆਂ ਦਾ, ਕਿਉਂਕਿ ਉਹਨਾਂ ਦੀ ਹੀਟ ਵੀ ਇੱਧਰ ਨੂੰ ਆਉਂਦੀ ਪਕੌੜਿਆਂ ਦੀ। ਤੇ ਹਾਂਜੀ, ਖਾ ਪੀ ਕੇ ਹੋ ਗਏ ਵਿਹਲੇ ਤੇ ਹੁਣ ਅਸੀਂ ਚੱਲੇ ਆ ਅਗਲੀ ਲੋਕੇਸ਼ਨ ਤੇ, ਤੇ ਤੁਹਾਨੂੰ ਦਿਖਾਉਂਦੇ ਆ। ਉਹ ਵਿਸ਼ਵਕਰਮਾ ਚੌਂਕ ਦੇ ਵਿੱਚ ਇੱਕ ਅੰਕਲ ਆ ਮਸ਼ਹੂਰ ਸਮੋਸਿਆਂ ਵਾਲਾ, ਸਮੋਸੇ ਛੋਲੇ ਬਹੁਤ ਮਸ਼ਹੂਰ ਨੇ ਉਹਨਾਂ ਦੇ। ਤੇ ਇੱਥੋਂ ਦਾ ਖਾ ਪੀ ਕੇ ਕਿਵੇਂ ਲੱਗਾ ਵੀਰੇ?
ਬਹੁਤ ਵਧੀਆ ਵੀਰੇ।
ਬਹੁਤ ਵਧੀਆ। ਹਾਂ, ਟੇਸਟੀ ਸੀਗਾ। ਤੁਸੀਂ ਆਪਣੀ ਫੈਮਿਲੀ ਨਾਲ ਵੀ ਆ ਸਕਦੇ ਹੋ। ਇੱਥੇ 24 ਘੰਟੇ ਵੈਸੇ ਭੀੜ ਹੀ ਪਈ ਰਹਿੰਦੀ ਆ। ਹੁਣ ਤਾਂ ਲੰਚ ਟਾਈਮ ਆ, ਤਾਂ ਕਰਕੇ ਥੋੜਾ ਵੇਲ ਆ, ਲੋਕੀ ਖਾ ਪੀ ਕੇ ਚੱਲ ਗਏ ਉਰੋਂ। ਸੋ ਹੁਣ ਆਪਾਂ ਚੱਲਦੇ ਆ ਅੱਗੇ ਤੇ ਤੁਹਾਨੂੰ ਮਿਲਦੇ ਆ। ਚਲੋ ਬਈ, ਨੂੰ ਵੇਖ ਕੇ ਨਾ ਲਾਈਕ ਕਰ ਦਿਓ। 35 ਡਿਗਰੀ ਦੇ ਵਿੱਚ ਤੁਹਾਡੇ ਪਿੱਛੇ ਹੀ ਘੁੰਮਦੇ ਆ ਤੁਹਾਨੂੰ ਜਗ੍ਹਾ ਦਿਖਾਉਣ ਲਈ। ਬਾਬੇ ਨੇ ਇੱਧਰ ਛਬੀਲ ਵੀ ਲਾਈ ਆ। ਸੋ ਵਾਪਸੀ ਤੇ ਪੀਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਪਰ ਲੱਗਦਾ ਤਾਂ ਨਹੀਂ ਹੈਗਾ, ਅਸੀਂ ਅੱਗੇ ਨੂੰ ਲੰਘ ਜਾਣਾ ਵਾ। ਤੇ ਮੈਂ ਕਹਿ ਰਿਹਾ ਸੀਗਾ, ਗਰਮੀ ਇੰਨੀ, ਧੁੱਪ ਦੇ ਵਿੱਚ ਅਸੀਂ ਤੁਹਾਨੂੰ ਵਧੀਆ ਵਧੀਆ ਜਗ੍ਹਾ ਦਿਖਾ ਰਹੇ ਹਾਂ। ਤੁਸੀਂ ਵਿਜ਼ਿਟ ਜ਼ਰੂਰ ਕਰਿਓ ਉਰੇ ਤੇ ਖਾ ਪੀ ਕੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਵੇਂ ਲੱਗਾ ਤੁਹਾਨੂੰ। ਹੋਪ ਕਰਦੇ ਆ ਵੀ ਅੱਧੇ ਕੁ ਬੰਦੇ ਤਾਂ ਉਰੇ ਆਏ ਹੀ ਹੋਣੇ ਆ। ਤੇ ਇਸ ਟਾਈਮ ਲੁਧਿਆਣੇ 'ਚ 35 ਡਿਗਰੀ ਟੈਂਪਰੇਚਰ ਆ ਤੇ 35 ਥੋੜਾ ਨਹੀਂ ਹੁੰਦਾ ਵੈਸੇ, ਪਰ ਹਵਾ ਚੱਲਣ ਕਰਕੇ ਬਾਈਕ ਤੇ ਤਾਂ ਪਤਾ ਨਹੀਂ ਲੱਗਦਾ, ਜਦੋਂ ਖੜਦੇ ਆ ਫਿਰ ਤਾਂ ਤਰੇਲੀਆਂ ਡਿੱਗਦੀਆਂ ਵਾ। ਆਹ ਵਿਸ਼ਵਕਰਮਾ ਚੌਂਕ ਤੋਂ ਆਪਾਂ ਖੱਬੇ ਹੱਥ ਮੁੜ ਜਾਣਾ ਵਾ, ਸਿੱਧਾ ਸਿੱਧਾ ਜਾਣਾ ਮਾੜਾ ਜਿਹਾ। ਉਹ ਜਿਹੜਾ ਸਾਹਮਣੇ ਤੁਸੀਂ ਪੁਲ ਦੇਖ ਰਹੇ ਹੋ, ਉਹਦੀਆਂ ਪੌੜੀਆਂ ਦੇ ਵਿੱਚ ਹੀ ਅੰਕਲ ਨੇ ਜੜ੍ਹਾਂ 'ਚ ਦੁਕਾਨ ਲਾਈ ਹੋਈ ਆ। ਤੇ ਆਪਾਂ ਉਹਨਾਂ ਕੋਲ ਪਹੁੰਚਦੇ ਆ, ਬਹੁਤ ਪੁਰਾਣੀ ਸ਼ਾਪ ਆ ਉਹ। ਆਹ ਤੁਸੀਂ ਦੇਖ ਸਕਦੇ ਹੋ ਇੱਧਰਲੇ ਸਾਈਡ ਇੱਧਰ। ਹਾਂ, ਉਹ ਅੰਕਲ ਇੱਧਰ, ਉਹ ਸਾਹਮਣੇ ਤਾਂ ਹੈਗੀ ਆ। ਹਾਂ, ਰੋਕੋ ਰੋਕੋ ਰੋਕੋ।
Only cash, only cash, ਠੀਕ ਹੈ, ਨੋ ਗੂਗਲ ਪੇ। ਪਿਆਜ਼ ਵੱਧ ਪਾ ਦਿਓ ਜੀ। ਹਾਂਜੀ ਹਾਂਜੀ। ਓਏ ਹੋਏ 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 ਹੋਏ, ਬੜਾ ਗਰਮ।
ਗਰਮ ਹੈ, ਗਰਮ ਹੈ।
ਆਪਣੇ ਛੋਲੇ ਸਮੋਸੇ ਰੈਡੀ ਨੇ ਤੇ ਖਾਂਦੇ ਆ ਤੇ ਤੁਹਾਨੂੰ ਦੱਸਦੇ ਆ। ਇਹ ਬਹੁਤ ਪੁਰਾਣੀ ਦੁਕਾਨ ਆ ਜੀ। ਇੱਥੇ ਅਸੀਂ ਜਦੋਂ ਰਾਮਗੜ੍ਹੀਆ ਸਕੂਲ ਪੜ੍ਹਦੇ ਹੁੰਦੇ ਸੀ, ਉਦੋਂ ਵੀ ਇੱਥੇ ਲੰਚ ਟਾਈਮ ਆਈਦਾ ਸੀਗਾ। ਉਸ ਟਾਈਮ ਇਹ ਪਲੇਟ ਸਿਰਫ 20 ਰੁਪਏ ਦੀ ਸੀ ਤੇ ਅੱਜ ਇਹ ਫੁੱਲ ਪਲੇਟ 60 ਰੁਪਏ ਦੀ ਤੇ ਹਾਫ 30 ਰੁਪਏ ਦੇ ਲਾਗੇ ਹੋ ਗਈ। ਤੇ ਟੇਸਟ ਜਮਾ ਉੱਦਾਂ ਦਾ ਹੀ ਆ। ਇੱਕ ਵਾਰ ਤੁਸੀਂ ਟੇਸਟ ਜ਼ਰੂਰ ਕਰਕੇ ਦੇਖਿਓ। ਸੋ ਖਾਂਦੇ ਆ ਤੇ ਤੁਹਾਨੂੰ ਮਿਲਦੇ ਆ ਖਾਂਦੇ ਹੋਏ। ਬਹੁਤ ਸਵਾਦ ਆ। ਸਮੋਸਿਆਂ ਦੇ ਉੱਪਰ ਲਾਲ ਚਟਨੀ ਤੇ ਹਰੀ ਚਟਨੀ ਪਾ ਕੇ ਨਾਲ ਪਿਆਜ਼ ਦਾ ਕੰਬੀਨੇਸ਼ਨ ਤਾਂ ਇੱਕ ਨੰਬਰ ਆ। ਤੁਸੀਂ ਜ਼ਰੂਰ ਖਾਇਓ ਜੇ ਤੁਸੀਂ ਫੂਡੀ ਪਰਸਨ ਹੋ, ਕਿਉਂਕਿ ਬਹੁਤ ਸਵਾਦ ਚੀਜ਼ ਆ ਇਹ। ਲੰਚ ਦੇ ਟਾਈਮ 'ਚ ਤਾਂ ਇੱਥੇ ਬਹੁਤ ਭੀੜ ਹੁੰਦੀ ਆ। ਜਿਵੇਂ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਬਹੁਤ ਗੱਡੀਆਂ ਆ ਕੇ ਰੁਕਦੀਆਂ ਉਰੇ। ਤੇ ਇਹ ਬਹੁਤ ਪੁਰਾਣੀ ਦੁਕਾਨ ਆ, ਬਹੁਤ ਸਵਾਦ ਆ। I like it. ਹਾਂਜੀ, ਕੀ ਖਿਆਲ ਨੇ?
ਯਾਰ, ਬਹੁਤ ਵਧੀਆ ਟੇਸਟ ਹੈ ਯਾਰ।
ਵਧੀਆ ਨਾ ਵੀਰੇ? ਇਹ ਦੇਖ ਲਓ ਤੁਸੀਂ, ਅਸੀਂ ਸਕੂਲ ਟਾਈਮ ਦੇ ਖਾਂਦੇ ਆ ਤੇ ਸਾਡੇ ਘਰ ਦੇ ਇੱਥੋਂ ਪਹਿਲਾਂ ਦਾ ਹੀ ਖਾਂਦੇ ਆ, ਪਰ ਟੇਸਟ ਜਮਾਂ ਉੱਦਾਂ ਦਾ ਹੀ ਆ। ਸਮੇਂ ਦੇ ਨਾਲ ਚਲੋ ਪੈਸੇ ਤਾਂ ਬੰਦੇ ਨੇ ਵਧਾਉਣੇ ਹੀ ਆ, ਤੇ ਸਵਾਦ ਜਮਾਂ ਉੱਦਾਂ ਦਾ ਹੀ ਆ। ਅੱਜ ਦਾ ਸਭ ਤੋਂ ਵਧੀਆ ਡਿਸ਼ ਸਭ ਤੋਂ ਵਧੀਆ ਫੂਡ ਇਹ ਆ ਅੱਜ ਦਾ। ਇਸ ਤੋਂ ਬਾਅਦ ਤੁਹਾਨੂੰ ਮਿਲਦੇ ਆ ਅਗਲੀ ਲੋਕੇਸ਼ਨ ਤੇ। ਹਾਂਜੀ, ਖਾ ਪੀ ਕੇ ਵਿਹਲੇ ਹੋ ਗਏ ਆ, ਬਹੁਤ ਸਵਾਦ ਸੀਗਾ ਤੇ ਆਪਣਾ ਅੱਜ ਦਾ ਲੰਚ ਦਾ ਕੋਟਾ ਦਾ ਹੋ ਗਿਆ ਪੂਰਾ। ਸੋ ਘਰੇ ਜਾ ਕੇ ਮਾਤਾ ਜੀ ਨੂੰ ਤਾਂ ਪਹਿਲਾਂ ਹੀ ਕਹਿ ਕੇ ਆਇਆ ਸੀ ਵੀ ਮੈਂ ਅੱਜ ਕੁਝ ਖਾਣਾ ਨਹੀਂ, ਬਾਹਰੋਂ ਹੀ ਖਾ ਖੂ ਕੇ ਆਵਾਂਗੇ। ਤੇ ਹੁਣ ਆਪਾਂ ਕੁਝ ਪੀਨੇ ਆ ਕਿਉਂਕਿ ਗਰਮੀ ਬਹੁਤ ਆ ਤੇ ਪਿਆਸ ਬਹੁਤ ਲੱਗੀ ਆ। ਸੋ ਹੁਣ ਰਾਹ 'ਚ ਦੇਖਦੇ ਆ ਕੀ ਆ। ਲੱਗੀ ਤਾਂ ਛਬੀਲ ਵੀ ਸੀ ਵੈਸੇ, ਉਹ ਇਧਰਲੇ ਸਾਈਡ ਰਹਿ ਗਈ, ਹੁਣ ਉਹ ਤਾਂ ਪੀਤੀ ਨਹੀਂ ਜਾਣੀ। ਹੁਣ ਆਪਾਂ ਕੁਝ ਹੋਰ ਪੀਨੇ ਆ ਤੇ ਤੁਹਾਨੂੰ ਦਿਖਾਉਂਦੇ ਆ। ਸੋ ਇਹ ਲੋਕੇਸ਼ਨ ਆਪਣੀ ਤੁਸੀਂ ਦੇਖ ਸਕਦੇ ਹੋ, ਵਿਸ਼ਵਕਰਮਾ ਚੌਂਕ ਤੋਂ ਖੱਬੇ ਹੱਥ ਮੁੜਦੇ ਸਾਰ ਪਹਿਲੀ ਆ ਪੌੜੀਆਂ ਦੇ ਥੱਲੇ ਦੁਕਾਨ ਆ। ਬਹੁਤ ਪੁਰਾਣੀ ਦੁਕਾਨ ਆ ਇਹ, ਤੇ ਇੱਥੇ ਛੋਲੇ ਸਮੋਸੇ ਇਹੋ ਜਿਹੀਆਂ ਚੀਜ਼ਾਂ ਬਹੁਤ ਮਸ਼ਹੂਰ ਨੇ, ਦੇਖ ਸਕਦੇ ਹੋ। ਸੋ ਮਿਲਦੇ ਆ ਤੁਹਾਨੂੰ ਅਗਲੀ ਲੋਕੇਸ਼ਨ ਤੇ।
ਆ ਜਿਹੜੀ ਤੁਸੀਂ ਮਾਰਕੀਟ ਦੇਖ ਰਹੇ ਹੋ, ਇਹ ਲੁਧਿਆਣੇ ਦੀ ਮਸ਼ਹੂਰ ਸਕੂਟਰ ਮਾਰਕੀਟ ਆ। ਇੱਥੇ ਹਰ ਤਰ੍ਹਾਂ ਦਾ ਮੋਟਰਸਾਈਕਲ ਤੇ ਹਰ ਤਰ੍ਹਾਂ ਦੀ ਗੱਡੀ, ਸਕੂਟਰੀ ਤੁਹਾਨੂੰ ਖੁੱਲੀ ਹੋਈ ਮਿਲ ਸਕਦੀ ਹੈ, ਕਿਉਂਕਿ ਸੈਕਿੰਡ ਹੈਂਡ ਗੱਡੀਆਂ ਮਿਲਦੀਆਂ ਉਰੋਂ। ਹਰ ਤਰ੍ਹਾਂ ਦਾ ਮੋਟਰਸਾਈਕਲ ਮਿਲ ਜਾਂਦਾ ਉਰੋਂ, R15 ਤੋਂ ਲੈ ਕੇ ਬੁਲਟ, ਯਾਮਾ, ਸਕੂਟਰੀ, ਹਰ ਤਰ੍ਹਾਂ ਦੀ ਚੀਜ਼ ਆ ਉਰੇ ਅਵੇਲੇਬਲ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਪਰ ਚੈੱਕ ਕਰਕੇ ਚੀਜ਼ ਲੈਣੀ ਪੈਂਦੀ ਹੈ, ਕਿਉਂਕਿ ਭਰੋਸਾ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਾਰਿਆਂ ਤੇ ਆਪਾਂ ਕਿੰਨੇ ਕੁ ਕਰਦੇ ਆ। ਆਹ ਦੇਖ ਲਓ ਜੀ, ਸਰਕਾਰੀ ਬੰਦੇ ਹੋ ਗਏ, ਲਾਈਟਾਂ ਦੇ ਬੰਦੇ ਨੂੰ ਕਹੀ ਜਾਂਦੇ ਅੱਗੇ ਕਰੀ, ਅੱਗੇ ਕਰੀ। ਵੀਰੇ ਖੜ ਜਾਂਦੇ ਆ, ਕੋਈ ਨਹੀਂ, ਉਹਦਾ ਤਾਂ ਚਲਾਨ ਆਉਣਾ ਨਹੀਂ, ਆਪਣੀ ਮਾੜੀ ਕਿਸਮਤ ਦਾ ਕੀ ਪਤਾ। ਖੜ ਜਾਂਦੇ ਆ। ਨਹੀਂ ਨਹੀਂ, ਸਬਰ ਤਾਂ ਹੈ ਹੀ ਨਹੀਂ, ਸਬਰ ਕਿੱਥੇ ਆ। ਲਾਈਟ ਵਾਲੇ ਪੀਲੀ ਸੀ, ਅਸੀਂ ਹਰੀ ਕਰਤੀ। ਤੇ ਹੁਣ ਅਸੀਂ ਚੱਲੇ ਆ, ਦਿਖਾਉਂਦੇ ਆ ਤੁਹਾਨੂੰ ਲੋਕੇਸ਼ਨ ਅੱਗੇ ਪਹੁੰਚ ਕੇ। ਤੇ ਇਸ ਟਾਈਮ ਧੁੱਪ ਪੂਰੀ ਆਪਣੇ ਲੈਵਲ ਤੇ ਪਹੁੰਚ ਚੁੱਕੀ ਆ, ਪੂਰੀ ਸਿਖਰ ਤੇ। ਗਰਮੀ ਇੰਨੀ ਕੁ ਜ਼ਿਆਦਾ ਲੱਗ ਰਹੀ ਆ, ਜੇ ਆਪਾਂ ਕਿਤੇ ਖੜਦੇ ਆ ਤਾਂ ਔਖਾ ਲੱਗਦਾ ਵਾ, ਪਰ ਬਾਈਕ ਤੇ ਚੱਲਦੇ ਚੱਲਦੇ ਹਵਾ ਦਾ ਇੰਨਾ ਪ੍ਰਭਾਵ ਜਿਹਾ ਨਹੀਂ ਪੈਂਦਾ ਹੈ, ਗਰਮੀ ਦਾ ਇੰਨਾ ਜ਼ਿਆਦਾ ਅਸਰ ਨਹੀਂ ਹੁੰਦਾ। ਤੇ ਆਪਾਂ ਹੁਣ ਪਹੁੰਚ ਗਏ ਆ ਜੂਸ ਵਾਲੇ ਵੀਰ ਕੋਲ, ਇਹ ITI college ਦੇ ਜਮਾਂ ਸਾਹਮਣੇ ਆ ਬਾਈ, ਆਹ ਦੇਖ ਸਕਦੇ ਹੋ ਤੁਸੀਂ। ਤੇ ਜੂਸ ਬਹੁਤ ਮਸ਼ਹੂਰ ਆ ਬਾਈ ਉਹਨਾਂ ਦਾ, ਜਿਹੜੇ ਵੀ ਰੁਕਦੇ ਆ ਉਰੇ ਸਾਰੇ ਪੀ ਕੇ ਹੀ ਜਾਂਦੇ ਆ। ਸੋ ਆਪਾਂ ਵੀ ਹੁਣ ਰੁਕੇ ਆ ਤੇ ਪੀਂਦੇ ਆ। ਅਰੋੜਾ ਪੈਲਸ ਵਾਲੀਆਂ ਲਾਈਟਾਂ ਤੋਂ ਸਿੱਧਾ ਆਉਂਦੇ ਆਉਂਦੇ ਇੱਥੇ ਰੁਕਦੇ ਆ। ਇੱਧਰਲੀ ਸਾਈਡ ਤੁਸੀਂ ਮੰਡੀ ਦੇਖ ਸਕਦੇ ਹੋ, ਇੱਥੇ ਮੰਡੀ ਲੱਗਦੀ ਆ, ਸਬਜ਼ੀ ਮੰਡੀ। ਤੇ ਇੱਧਰ ਜੂਸ ਕੱਢ ਰਿਹਾ ਬਾਈ ਆਪਣਾ। ਬਸ
गन्ने का जूस बड़ा गिलास 20 रुपए का। इधर इधर चले आइए हमारी जूस वाली गाड़ी के पास और पीजिए गन्ने का जूस।
ਜ਼ਿਆਦਾ ਚਲੋ ਪੈ ਗਈ ਠੰਡ, ਠੰਡ ਪਾ ਸਵਾਦ ਆ ਜੀ। ਖਾ ਪੀ ਕੇ ਵਿਹਲੇ ਹੋ ਚੁੱਕੇ ਆ, ਜੂਸ ਵੀ ਪੀ ਲਿਆ ਤੇ ਉਹਨਾਂ ਨਾਲ ਹੋ ਗਿਆ ਅੰਦਰੋਂ ਸਾਰਾ ਕੁਝ ਠੰਡਾ, ਤੇ ਹੁਣ ਆਪਾਂ ਚੱਲੇ ਆ ਆਪਣੇ ਆਪਣੇ ਘਰਾਂ ਨੂੰ। ਸੋ ਇਸੇ ਦੇ ਨਾਲ ਵੀਡੀਓ ਹੁੰਦੀ ਇੱਥੇ ਸਮਾਪਤ। ਅੱਜ ਤੁਹਾਨੂੰ ਅਸੀਂ ਦੋ ਲੋਕੇਸ਼ਨਾਂ ਦਿਖਾਈਆਂ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਇਹ ਵੀਡੀਓ ਨੂੰ ਪਿਆਰ ਦਿਓਗੇ, ਅਸੀਂ ਨਵੀਆਂ ਨਵੀਆਂ ਲੋਕੇਸ਼ਨਾਂ ਤੇ ਨਵਾਂ ਨਵਾਂ ਖਾਣ ਪੀਣ ਦਾ ਕੰਟੈਂਟ ਤੁਹਾਡੇ ਅੱਗੇ ਪੇਸ਼ ਕਰਦੇ ਰਵਾਂਗੇ। ਸੋ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ। ਮਿਲਦੇ ਆ ਤੁਹਾਨੂੰ ਕਿਸੇ ਦਿਨ ਨਵੀਂ ਵੀਡੀਓ ਦੇ ਨਾਲ। ਟਾਟਾ। ਗੱਡੀ 'ਚ ਨਾ ਮਾਰਦੀ।